ਤੇ ਉਹ ਜਦੋਂ ਆਉਂਦੀ ਹੈ ਨਾ, ਜਦੋਂ ਬੁਲਾਇਆ ਜਾਂਦਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਤੋਂ ਪਹਿਲਾਂ, ਤੇ ਪਿਤਾ ਜਿਹੜੇ ਨੇ ਪਟਵਾਰੀ ਨੇ, ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਪਟਵਾਰੀ ਨੇ, ਤੇ ਕਹਿੰਦੇ ਜੇਕਰ ਕਾਲੂ ਇਸ ਵਾਰ ਪਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ ਦਿੱਤੀ ਨਾ, ਤੇ ਮੈਂ ਤੇਰੇ ਕੋਲੋਂ ਬਹੁਤ ਕੁਝ ਲੈ ਕੇ ਜਾਣਾ ਈ, ਤੇਰੇ ਘਰੋਂ ਮੈਂ ਬਹੁਤ ਕੁਝ ਲੈ ਕੇ ਜਾਣਾ ਈ। ਉਹ ਕਹਿੰਦੇ ਕੋਈ ਗੱਲ ਨਹੀਂ, ਜੋ ਮੰਗੇਂਗੀ ਤੈਨੂੰ ਦੇ ਦੇਵਾਂਗੇ। ਅੱਜ ਤੱਕ ਦੌਲਤਾਂ ਨੇ ਪਤਾ ਕੀ ਕਿਹਾ ਜੀ, ਕਿਉਂਕਿ ਅੱਜ ਵਾਂਗ ਹਾਲਾਤ ਨਹੀਂ ਸੀ, ਬੜੀਆਂ ਗਰੀਬੀਆਂ ਸੀ ਜੀ। ਲੋਕਾਂ ਦੇ ਪੁਰਾਣੇ ਕੱਪੜੇ ਮੰਗ ਮੰਗ ਕੇ ਪਾ ਕੇ ਹੰਢਾਉਣੇ, ਲੋਕਾਂ ਦੇ ਘਰਾਂ ਦੇ ਚੋਂ ਲਿਆ ਲਿਆ ਕੇ ਆਪਣੇ ਪਰਿਵਾਰ ਨੂੰ ਪਾਲਣਾ ਪੋਸਣਾ। ਤੇ ਕਈ ਵਾਰ ਦੌਲਤਾਂ ਨੇ ਪਤਾ ਕੀ ਕਿਹਾ ਕਰਨਾ, ਕਹਿੰਦੇ ਪਤਾ ਨਹੀਂ ਮੇਰੇ ਮਾਪਿਆਂ ਨੇ ਮੇਰਾ ਨਾਂ ਦੌਲਤਾਂ ਕਿਉਂ ਰੱਖ ਦਿੱਤਾ, ਤੇ ਦੌਲਤ ਤੇ ਮੇਰੇ ਲਾਗੇ ਲਾਗੇ ਵੀ ਨਹੀਂ ਆਉਂਦੀ। ਪਤਾ ਨਹੀਂ ਮੇਰੇ ਮਾਪਿਆਂ ਨੇ ਮੇਰਾ ਨਾਂ ਦੌਲਤਾਂ ਕਿਉਂ ਰੱਖ ਦਿੱਤਾ। ਪਰ ਕਹਿੰਦੇ ਜਦੋਂ ਗੁਰੂ ਨਾਨਕ ਪਿਤਾ ਜਦੋਂ ਅੰਦਰ ਜਾਂਦੇ ਨੇ ਦਾਈ ਦੌਲਤਾਂ, ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹੀ ਦੇ ਪ੍ਰਕਾਸ਼ ਦੇ ਨਾਲ ਹੀ ਕਹਿੰਦੇ ਇੰਨੇ ਮੁਸਕਰਾਏ ਗੁਰੂ ਨਾਨਕ ਪਿਤਾ ਜੀ। ਅੱਜ ਤੱਕ ਵੇਖੋ ਜਿਹੜੇ ਬੱਚੇ ਦਾ ਜਨਮ ਹੁੰਦਾ ਨਾ, ਉਹ ਰੋਂਦਾ ਆ, ਰੋਂਦਾ ਆਉਂਦਾ ਆ। ਆਮ ਕਈ ਵਿਦਵਾਨਾਂ ਨੇ ਪਤਾ ਕੀ ਕਿਹਾ, ਕਹਿੰਦੇ ਜੀ ਬੰਦਾ ਆਉਂਦਾ ਵੀ ਜਗਤ ਵਿੱਚ ਰੋਂਦਾ ਆ, ਤੇ ਜਦੋਂ ਜਾਂਦਾ ਉਦੋਂ ਵੀ ਰੋਂਦਾ ਇੱਥੋਂ ਚਲੇ ਜਾਂਦਾ, ਸਾਰੀ ਉਮਰ ਵੀ ਰੋਂਦਾ ਹੀ ਰਹਿੰਦਾ। ਬੜਾ ਕੁਝ ਪਰਮਾਤਮਾ ਨੇ ਦਿੱਤਾ ਹੁੰਦਾ, ਪਰ ਫਿਰ ਵੀ ਰੋਂਦਾ ਹੀ ਰਹਿੰਦਾ, ਰੋਂਦਾ ਹੀ ਰਹਿੰਦਾ, ਗਿਲੇ ਸ਼ਿਕਵੇ ਕਰਦਾ ਰਹਿੰਦਾ। ਕਹਿੰਦੇ ਕਈ ਜੀਵ ਆਉਂਦੇ ਵੀ ਵੇਖੋ ਪਰਮਾਤਮਾ ਭੇਜਦਾ ਆ, ਰੋਂਦੇ ਆਉਂਦੇ ਨੇ, ਰੋਂਦੇ ਹੀ ਚਲੇ ਜਾਂਦੇ ਨੇ ਇੱਥੋਂ। ਪਰ ਕਹਿੰਦੇ ਗੁਰੂ ਨਾਨਕ ਪਿਤਾ ਜੀ ਇਹੋ ਜਿਹੇ ਨੇ, ਗੁਰੂ ਨਾਨਕ ਪਿਤਾ ਜੀ ਇਹੋ ਜਿਹੇ ਨੇ, ਇਹ ਆਏ ਵੀ ਮੁਸਕਰਾਏ ਨੇ, ਜਦੋਂ ਆਉਂਦੇ ਨੇ ਮੁਸਕਰਾਏ ਨੇ, ਰੋਏ ਨਹੀਂ ਗੁਰੂ ਨਾਨਕ ਪਿਤਾ ਜੀ। ਕਹਿੰਦੇ ਜਦੋਂ ਆਉਂਦੇ ਨੇ ਤੇ ਮੁਸਕਰਾਏ ਨੇ, ਤੇ ਸਾਰੀ ਲੋਕਾਈ ਨੂੰ ਐ ਜੀਵਨ ਜਾਂਚ ਸਿਖਾ ਕੇ ਗਏ ਨੇ ਦਾਤਾ ਜੀ। ਤੇ ਉਹ ਦਾਈ ਦੌਲਤਾਂ ਪਤਾ ਕੀ ਕਹਿੰਦੀ, ਕਹਿੰਦੇ ਬੋ ਸ਼ਿਸ਼ ਜਨਮੇ ਮਮ ਕਰ ਮਾਹੀ, ਕਰਦਾ ਪਾਉਂਦਾ ਹੱਥ, ਸ਼ਿਸ਼ ਦਾ ਭਾਵ ਹੈ ਸ਼ਿਸ਼ੂ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਜਨਮ ਲੈਂਦੇ ਨੇ। ਕਹਿੰਦੇ ਮੇਰੇ ਇਹਨਾਂ ਹੱਥਾਂ ਦੇ ਵਿੱਚ ਬੜੇ ਅੱਜ ਤੱਕ ਛੋਟੇ ਬੱਚਿਆਂ ਨੇ ਜਨਮ ਲਿਆ। ਬੋ ਸ਼ਿਸ਼ ਜਨਮੇ ਮਮ ਕਰ ਮਾਹੀ, ਜੈ ਅਚਰਜ ਕਬ ਦੇਖਿਓ ਨਾਹੀ। ਕਹਿੰਦੇ ਪਰ ਮੈਂ ਇਹੋ ਜਿਹਾ ਹੈਰਾਨ ਕਰ ਦੇਣ ਵਾਲੀ ਕਦੀ ਇਹ ਗੱਲ ਨਹੀਂ ਅੱਜ ਤੱਕ ਦੇਖੀ ਵੀ ਬੱਚਾ ਮੁਸਕਰਾਇਆ ਹੋਵੇ। ਕਹਿੰਦੇ ਇਹ ਜਦੋਂ ਬਾਲਕ ਦਾ ਜਨਮ ਹੋਇਆ ਆ, ਇਹ ਮੁਸਕਰਾਇਆ ਆ ਤੇ ਐ ਕਮਰੇ ਦੇ ਅੰਦਰ ਪ੍ਰਕਾਸ਼ ਹੋ ਗਿਆ, ਤੇ ਐ ਸੁਗੰਧੀ ਆਈ ਕਮਰੇ ਦੇ ਅੰਦਰੋਂ।
ਪ੍ਰਕਾਸ਼ ਹੋਇਆ, ਸੁਗੰਧੀ ਆਈ। ਜਦੋਂ ਗੁਰੂ ਨਾਨਕ ਪਿਤਾ ਜੀ ਦਾ ਪ੍ਰਕਾਸ਼ ਹੋਇਆ ਆ ਤੇ ਕਹਿੰਦੇ ਅੰਦਰ ਨੂੰ ਵੀ ਇਹੋ ਜਿਹੀ ਠੰਡ ਪਈ। ਤੇ ਜਦੋਂ ਬਾਹਰ ਜਾ ਕੇ ਦੱਸਿਆ ਨਾ ਵੀ ਮਹਿਤਾ ਕਾਲੂ, ਤੇਰੇ ਘਰ ਅੱਜ ਰੱਬੀ ਪੈਗੰਬਰ ਨੇ ਜਨਮ ਲਿਆ ਹੈ, ਤੇਰੇ ਘਰ ਅੱਜ ਰੱਬੀ ਪੈਗੰਬਰ ਦਾ ਪ੍ਰਕਾਸ਼ ਹੋਇਆ ਹੈ। ਤੇ ਅੱਗੋਂ ਮਹਿਤਾ ਕਾਲੂ ਕਹਿੰਦੇ ਨੇ, ਮੰਗ ਕੀ ਮੰਗਦੀ ਹੈ ਦੌਲਤਾਂ? ਕਹਿੰਦੇ ਅੱਜ ਮੈਨੂੰ ਪਤਾ ਲੱਗਾ ਮੇਰੇ ਮਾਪਿਆਂ ਨੇ ਮੇਰਾ ਨਾਂ ਦੌਲਤਾਂ ਕਿਉਂ ਰੱਖਿਆ ਆ। ਅੱਜ ਦੌਲਤਾਂ ਨੂੰ ਸੱਚੀ ਦੌਲਤ ਮਿਲ ਗਈ, ਅੱਜ ਮੰਗਣ ਦੀ ਕੋਈ ਭੁੱਖ ਹੀ ਨਹੀਂ ਰਹੀ। ਅੱਜ ਪਤਾ ਲੱਗਿਆ ਮੇਰੇ ਮਾਪਿਆਂ ਨੇ ਮੇਰਾ ਨਾਂ ਦੌਲਤਾਂ ਕਿਉਂ ਰੱਖਿਆ ਆ। ਅੱਜ ਮੈਨੂੰ ਸਭ ਕੁਝ ਮਿਲ ਗਿਆ, ਅੱਜ ਕੁਝ ਮੰਗਣ ਦੀ ਲੋੜ ਨਹੀਂ ਰਹਿ ਗਈ। ਕਹਿੰਦੀ ਜੋ ਆਨੰਦ ਅੱਜ ਮੈਨੂੰ ਮਿਲਿਆ ਹੈ ਨਾ ਮਹਿਤਾ ਕਾਲੂ, ਇਹ ਅੱਜ ਤੱਕ ਮੈਨੂੰ ਨਹੀਂ ਮਿਲਿਆ। ਤੇ ਰੱਬੀ ਪੈਗੰਬਰ ਤੇਰੇ ਗ੍ਰਹਿ ਦੇ ਵਿਖੇ ਆਇਆ ਆ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ।